ਸਰ, ਸਾਡੇ ਮੁਲਾਜ਼ਮ ਰੂਟੀਨ ਦੇ ਵਿੱਚ ਸ਼ਹਿਰ ਦੇ ਵਿੱਚ ਚੈੱਕ ਕਰਦੇ ਰਹਿੰਦੇ ਆ ਵੀ ਜੇ ਕਿਸੇ ਬੰਦੇ ਨੇ ਕੋਈ ਬਿਲਡਿੰਗ ਕੰਸਟਰਕਸ਼ਨ ਹੋ ਰਹੀ ਹੈ, ਬਿਨਾਂ ਨਕਸ਼ਾ ਪਾਸ ਕਰਾਈ ਹੋ ਰਹੀ ਹੈ, ਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਨਕਸ਼ਾ ਵਗੈਰਾ ਸਾਡੇ ਤੋਂ ਪਾਸ ਕਰਾਇਆ ਜਾਵੇ। ਤੇ ਡਿਊਰਿੰਗ ਰੂਟੀਨ ਚੈਕਿੰਗ ਇਹ ਪਤਾ ਲੱਗਿਆ ਸੀ ਕਿ ਇਹ ਬੰਦਾ ਜਿਹੜਾ ਹੈਗਾ ਉਰੇ ਪ੍ਰਗਟ ਸਿੰਘ ਸਨ ਆਫ ਗੋਰਾ ਸਿੰਘ ਦੀ ਇਹ ਪ੍ਰਾਪਰਟੀ ਹੈਗੀ ਹੈ, ਵੀ ਉਰੇ ਕੰਸਟਰਕਸ਼ਨ ਕਰ ਰਹੇ ਨੇ। ਇਹਨੇ ਸਾਡੇ ਤੋਂ ਕੋਈ ਬਿਲਡਿੰਗ ਪਲਾਨ ਅਪਰੂਵ ਨਹੀਂ ਕਰਵਾਇਆ। ਇਹਨੂੰ ਟਾਈਮ ਟੂ ਟਾਈਮ ਸਾਡੇ ਮੁਲਾਜ਼ਮਾਂ ਨੇ ਰਿਕੁਐਸਟ ਵੀ ਕੀਤੀ ਤੇ ਸਾਨੂੰ ਨੋਟਿਸਸ ਵੀ ਜਾਰੀ ਕੀਤੇ ਕਿ ਤੁਸੀਂ ਸਾਡੇ ਤੋਂ ਬਿਲਡਿੰਗ ਪਲਾਨ ਅਪਰੂਵ ਕਰਾਇਆ ਜਾਵੇ। ਇਹਨੇ ਬਿਲਡਿੰਗ ਪਲਾਨ ਸਾਡੇ ਕੋਲ ਸਬਮਿਟ ਨਹੀਂ ਕੀਤਾ। ਤਾਂ ਇਸ ਦੇ ਵਿੱਚੋਂ ਜਿਹੜੀ ਕੁਛ ਜਿਹੜੀ ਉਸਾਰੀ ਕੀਤੀ ਹੈ, ਉਹ ਨੋਨ ਕੰਪਾਊਂਡੇਬਲ ਸੀ, ਜਿਹੜੀ ਪਰਮਿਸਿਬਲ ਨਹੀਂ ਹੈ ਐਜ਼ ਪਰ ਬਾਇਲਾਜ਼। ਕੱਲ੍ਹ ਅਸੀਂ ਇਹਨੂੰ ਨੋਟਿਸ ਜਾਰੀ ਕੀਤਾ ਸੀਗਾ ਵੀ ਤੂੰ ਛੇ ਘੰਟੇ ਦਾ ਨੋਟਿਸ ਹੁੰਦਾ ਹੈ ਅੰਡਰ ਸੈਕਸ਼ਨ ਦੋ ਸੌ ਵੀਹ ਆਫ ਪੰਜਾਬ ਮਿਊਨਿਸਪਲ ਐਕਟ, ਵੀ ਤੁਸੀਂ ਇਹਨੂੰ ਰਿਮੂਵ ਕਰੋ, ਨਹੀਂ ਅਸੀਂ ਰਿਮੂਵ ਕਰਾਂਗੇ। ਉਹਨੇ ਕੋਈ ਕਾਰਵਾਈ ਨਹੀਂ ਕੀਤੀ। Ultimately, with the help of police and duty magistrate ਸਾਨੂੰ ਇਹ ਕਾਰਵਾਈ ਕੀਤੀ ਹੈ। ਬਟ ਸਾਨੂੰ ਡਿਊਰਿੰਗ ਸਾਰਾ ਕੋਰਸ ਇਹ ਵੀ ਪਤਾ ਲੱਗਿਆ ਵੀ ਜਿਹੜਾ ਇਹ ਪ੍ਰਾਪਰਟੀ ਦਾ ਮਾਲਕ ਹੈ ਜਾਂ ਓਕੂਪੈਂਟ ਹੈ, ਵੀ ਉਹ ਅਹ, ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਵੀ ਇਨਵੋਲਵ ਹੈਗਾ।
ਸਰ, ਕਿਤੇ ਨਾ ਕਿਤੇ ਪੁਲਿਸ ਵੱਲੋਂ ਨਸ਼ਿਆਂ ਦੇ ਕਾਰੋਬਾਰ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਉਸ ਦੀ ਪ੍ਰਾਪਰਟੀ ਜਿਹੜੀ ਇਲੀਗਲ ਤਰੀਕੇ ਨਾਲ ਬਣਾਈ ਗਈ ਸੀ, ਜਾਂ ਕਹਿ ਲਈਏ ਕਿ ਨਸ਼ੇ ਦੇ ਅਹ, ਕਾਰੋਬਾਰ ਤੋਂ ਜੋ ਪੈਸਾ ਕਮਾਇਆ ਸੀ, ਕਾਲੀ ਕਮਾਈ ਸੀ, ਉਸ ਨਾਲ ਬਣਾਈ ਗਈ ਸੀ। ਉਸ ਲਈ ਆਪਾਂ ਨੂੰ ਕਿੱਦਾਂ ਅਸੈਸ ਕਰਦੇ ਹਾਂ?
ਦੇਖੋ, ਜੇ ਪ- ਅਹ, ਜੋ ਨਸ਼ਿਆਂ ਦਾ ਕਾਰੋਬਾਰ ਹੈ, ਦੇਖੋ, ਰੋਕਣਾ ਸਾਡਾ ਫਰਜ਼ ਤਾਂ ਹੈਗਾ। ਹੂਸੋਐਵਰ is involve ਇਨ ਯਾਨੀ ਕਿ ਨਾਰਕੋਟਿਕ ਔਰ ਐਨਡੀਪੀਐਸ ਜੋ ਵੀ ਹੈ, ਬੈਨ ਡਰੱਗਸ ਦੇ ਕੇਸ ਦੇ ਵਿੱਚ, ਉਸ ਤੇ ਆਪਾਂ ਨੂੰ ਐਕਸ਼ਨ ਤਾਂ ਲੈਣਾ ਚਾਹੀਦਾ ਹੈ। ਜੋ ਪੰਜਾਬ ਸਰਕਾਰ ਦਾ ਜੇ ਕੋਈ ਉਪਰਾਲਾ ਹੈਗਾ ਤਾਂ ਪ੍ਰਸ਼ੰਸਾਯੋਗ ਹੈਗਾ। ਸਬੱਬ ਨਾਲ ਦੋ ਚੀਜ਼ਾਂ ਇਕੱਠੀਆਂ ਮਿਲ ਗਈਆਂ, ਜੇ ਉਸਨੇ ਅਹ, ਕਾਲੀ ਕਮਾਈ ਤੋਂ ਪੈਸਾ ਕਮਾਇਆ, ਬਟ ਜਿਹੜਾ ਸਾਡਾ ਐਕਸ਼ਨ ਹੈ ਉਹ ਅਹ, ਯਾਨੀ ਕਿ ਉਹ ਤਾਂ ਬਿਲਡਿੰਗ ਦੀ ਜਿਹੜੀ ਗੈਰ ਕਾਨੂੰਨੀ ਉਸਾਰੀ ਕਰਕੇ ਹੈ। ਐਂ ਲਾ ਲਓ ਵੀ ਰੱਬ ਨੇ ਕਿੱਤੇ ਦੀ ਸਜ਼ਾ ਦੇ ਦਿੱਤੀ ਉਹਨੂੰ। ਇਸ ਦੇ ਨਾਲ ਦੋਨੋਂ ਕੰਮ ਸਾਡੇ ਪੂਰੇ ਹੋ ਗਏ।
ਜੀ, ਅੱਜ ਦੀ ਜਿਹੜੀ ਕਾਰਵਾਈ ਹੈ, ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਔਰ ਈਓ ਸਾਹਿਬ ਵੱਲੋਂ ਲਿਖ ਕੇ ਆਇਆ ਸੀ, ਉਹਨੂੰ ਇੱਕ ਪੁਲਿਸ ਇਮਦਾਦ ਦੀ ਲੋੜ ਹੈ। ਸੋ ਅ, ਇੱਥੇ ਫਰੀਦਕੋਟ ਪੁਲਿਸ ਦੇ ਸਾਰੇ ਸੀਨੀਅਰ ਅਫਸਰ ਇੱਥੇ ਪਹੁੰਚੇ ਨੇ ਔਰ ਤਾਂ ਕਿ ਅ, ਜਿਹੜਾ ਇਹ ਡਿਮੋਲੀਸ਼ਨ ਹੈ ਔਰ ਇਹ ਇੱਕ ਨਾਜਾਇਜ਼ ਉਸਾਰੀ ਇੱਥੇ ਹੋਈ ਹੈ, ਉਹਦੇ ਡਿਮੋਲੀਸ਼ਨ ਦੇ ਸਿਕਿਉਰਿਟੀ ਬੰਦੋਬਸਤ ਵਾਸਤੇ ਆਪਾਂ ਇੱਥੇ ਆਏ ਨੇ। ਦੱਸਣਯੋਗ ਗੱਲ ਇਹ ਵੀ ਹੈ ਕਿ ਅ, ਇਹ ਜਿਨ੍ਹਾਂ ਨੇ ਅ, ਜਿਹੜਾ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਜਿਹਨੇ ਇੱਥੇ ਨਾਜਾਇਜ਼ ਉਸਾਰੀ ਕੀਤੀ ਹੈ, ਉਹ ਤੇ ਪੁਰਾਣੇ ਚਾਰ ਪਰਚੇ ਨੇ ਔਰ ਉਹ ਚ ਐਨਡੀਪੀਐਸ ਦੇ ਵੀ ਪਰਚੇ ਨੇ। ਔਰ ਇਹਦੇ ਬਾਰੇ ਕਾਫੀ ਬਦਨਾਮ ਇਹ ਸੀ ਕਿ ਇੱਥੇ ਦਾ ਜਿਹੜੇ ਅ, ਬਦਨਾਮ ਅ, ਵੱਡੇ ਮਗਰਮੱਛ ਸੀਗੇ, ਉਹਨਾਂ ਦਾ ਇਹ ਡਰੱਗ ਪੈਡਲਿੰਗ ਦਾ ਵੀ ਕੰਮ ਕਰਦਾ ਸੀ। ਤਾਂ ਫਰੀਦਕੋਟ ਪੁਲਿਸ ਨੇ ਅ, ਜੋ ਹੈ ਇੱਕ ਬਹੁਤ ਸਖਤ ਇਹ 'ਚ ਵਿਊ ਲਿਆ ਹੈ ਔਰ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਇੱਕ ਜੁਆਇੰਟ ਕੰਸਰਟਡ ਐਫਰਟ 'ਚ ਅੱਜ ਇਹ ਡਿਮੋਲੀਸ਼ਨ ਹੋ ਰਹੀ ਹੈ। ਜਿਹੜੇ ਇਹ ਤੇ ਚਾਰ ਮੁਕੱਦਮੇ ਨੇ, ਉਹ ਵੀਹ ਸੌ ਤੇਈ ਤੇ ਵੀਹ ਸੌ ਚੌਵੀ ਚ ਇਹ ਤੇ ਮੁਕੱਦਮੇ ਦਰਜ ਹੋਏ ਸੀ। ਉਹ ਚ ਐਨਡੀਪੀਐਸ ਦਾ ਵੀ ਪਰਚਾ ਹੈ, ਲੜਾਈ ਝਗੜਾ, ਨਜਾਇਜ਼ ਕਬਜ਼ੇ ਔਰ ਇਹ ਸਾਰੇ ਇਹਦੇ ਤੇ ਪੁਰਾਣੇ ਪਰਚੇ ਨੇ। ਚੋਰੀ ਦਾ ਵੀ ਇਹ ਤੇ ਪਰਚਾ ਹੈ। ਯਾਨੀ ਇਹ ਕਾਫੀ ਕ੍ਰਿਮੀਨਲ ਮਾਈਂਡਡ ਬੰਦਾ ਸੀ, ਜਿਹਨੇ ਇਹ ਇੱਕ ਜਿੱਦਾਂ ਇੱਕ ਪ੍ਰਤੀਤ ਹੁੰਦਾ ਹੈ ਕਿ ਜਿਹੜੀ ਇਹਨੇ ਇਹ ਕਾਲੀ ਕਮਾਈ ਕੀਤੀ ਸੀ, ਉਹ ਤੇ ਇਹਨੇ ਇੱਥੇ ਇੱਕ ਨਜਾਇਜ਼ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ, ਜੋ after following due process civil administration ਨੇ ਆਪਣਾ ਇੱਕ ਡਿਊ ਡਿਲੀਜੈਂਸ ਕਰਦੇ ਹੋਏ ਔਰ ਪ੍ਰੋਪਰ ਪ੍ਰੋਸੈਸ ਦੇ ਤਹਿਤ ਉਹਨਾਂ ਨੇ ਜਦੋਂ ਇਹ ਦੇਖਿਆ ਕਿ ਇਹ ਇੱਕ ਇਲੀਗਲ ਸਟਰਕਚਰ ਹੈ, ਤਾਂ ਉਹਨਾਂ ਨੇ ਡਿਮੋਲੀਸ਼ਨ ਦਾ ਪ੍ਰੋਸੈਸ ਸਟਾਰਟ ਕੀਤਾ ਹੈ ਔਰ ਸਾਨੂੰ ਪੁਲਿਸ ਨੂੰ ਰਿਕੁਐਸਟ ਕੀਤੀ ਸੀ ਕਿ ਇਹ 'ਚ ਪੁਲਿਸ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਤਾਂ ਅਸੀਂ ਆ ਚੁੱਕੇ।